ਕਹਿਣਾ ਤੇ ਮੈਂ ਇਹੀ ਚਾਹੁੰਦੀ ਸੀ ਵੀ ਇਹ ਮੈਨੂੰ ਕਹਿੰਦੇ ਸੀ ਵੀ ਏਦਾਂ ਕਰੀਏ ਵੀ ਨਿੱਕੀ ਕੁੜੀ ਜਾਂ ਤੇ ਨਾਲ ਲੈ ਜਾਈਏ ਜਾਂ ਇੱਥੇ ਖਰਚਾ ਦੇਈ ਜਾਈਏ।
ਹਾਂ।
ਮੈਂ ਤੇ ਇਹਨਾਂ ਦੀ ਗੱਲ ਸੁਣ ਕੇ ਨਾ ਭਾਬੀ ਜਿੱਦਾਂ ਉੱਥੇ ਚੁੱਪ ਹੀ ਹੋ ਗਈ, ਮੈਨੂੰ ਤੇ ਕੁਝ ਸਮਝੇ ਹੋਈ ਨਾ ਵੀ ਹਾਏ ਹੁਣ ਮੈਂ ਕੀ ਕਰਾਂ, ਵੀ ਜੇ ਤੁਹਾਨੂੰ ਪਤਾ ਲੱਗੇ, ਵੱਡੇ ਵੀਰ ਨੂੰ ਪਤਾ ਲੱਗੇ ਤੇ ਕੀ ਬੀਤੂ ਤੁਹਾਡੇ ਤੇ, ਵੀ ਹਾਏ ਹਾਏ ਕੀ ਸੋਚਦੇ ਤੁਸੀਂ ਸਾਡੇ ਬਾਰੇ, ਹਜੇ ਤੁਸੀਂ ਸਗੋਂ ਕੁੜੀਆਂ ਨਾਲ ਇੰਨਾ ਕਰਦੇ ਜੇ।
ਅੱਛਾ। ਅੱਛਾ, ਏਦਾਂ ਕਹਿੰਦਾ ਸੀ ਪ੍ਰਾਹੁਣਾ?
ਹਾਂ ਆਹੋ, ਤੇ ਬੜੇ ਗੁੱਸੇ 'ਚ ਹੀ ਕਹਿੰਦੇ ਹੁਣੇ ਖੜਨੀ ਕੁੜੀ ਨੇ, ਇੱਕ ਨੂੰ ਲੈ ਜਾਂਦੇ ਹਾਂ ਆਪਾਂ ਪਾ ਲੈਨੇ। ਤੁਹਾਨੂੰ ਪਤਾ ਵਾ ਬਗਾਨਾ ਪੁੱਤ, ਮੈਂ ਵੀ ਕਿੰਨਾ ਕੁ ਯਕੀਨ ਕਰਨਾ, ਤੁਹਾਨੂੰ ਪਤਾ ਗਾੜੀ ਮੈਨੂੰ ਵੀ ਟਾਈਮ ਜੇ ਮਹਾਰਾਜ ਨੇ ਮੈਨੂੰ ਧੀ ਦੇਤੀ ਤੇ ਦੋ ਧੀਆਂ ਸਾਂਭਣਗੇ।
ਅੱਛਾ। ਆਹੋ, ਇਹ ਤੇ ਗੱਲ ਤੇਰੀ ਠੀਕ ਆ ਹਨਾ।
ਹਨਾ, ਤੇ ਮੈਂ ਇੱਕ ਮੈਨੂੰ ਤੁਹਾਡਾ ਹੀ ਵੀ ਹਾਏ ਜੇ ਤੁਹਾਨੂੰ ਪਤਾ ਲੱਗ ਗਿਆ ਤਾਂ ਤੁਸੀਂ ਕੀ ਫੀਲ ਕਰੋਗੇ। ਅੱਜ ਚੱਲ ਮੈਂ ਤੁਹਾਡੇ ਨਾਲ ਗੱਲ ਕਰ ਲਈ, ਪਰ ਤੁਸੀਂ ਹੁਣ ਵੀਰ ਨਾਲ ਨਾ ਅੱਗੇ ਗੱਲ ਕਰਿਓ।
ਨਹੀਂ ਨਹੀਂ ਸੁੱਖ, ਮੈਂ ਦੱਸ ਕਿਉਂ ਗੱਲ ਕਰਨੀ ਆ, ਪਰ ਇਹ ਆ ਵੀ ਮੈਨੂੰ ਬੁਰਾ ਬੜਾ ਲੱਗਾ ਈ। ਦੱਸ ਅਸੀਂ ਕਿ ਕੁੜੀਆਂ ਕਿਸੇ ਗੱਲੋਂ ਏਦਾਂ ਰਹਿਣ ਦਿੱਤੀਆਂ ਵਾ? ਕਿਹੜੀ ਚੀਜ਼ ਆ ਜਿਹੜੀ ਅਸੀਂ ਉਹਨਾਂ ਨੂੰ ਨਹੀਂ ਲਿਆ ਕੇ ਦੇਣ ਡੇ? ਪਰ ਫਿਰ ਵੀ ਭਾਜੀ ਨੇ ਏਦਾਂ ਸੋਚਿਆ ਨਾ, ਮੇਰਾ ਬੜਾ ਮਨ ਦੁਖੀ ਹੋਇਆ ਈ ਓ ਸੱਚ ਪੁੱਛੇ ਤੇ।
ਹਾਂਜੀ ਭਾਬੀ ਜੀ, ਉਹਨਾਂ ਵੱਲੋਂ ਮੈਂ ਤੁਹਾਡੇ ਕੋਲ ਮਾਫੀ ਮੰਗਦੀ, ਮੈਨੂੰ ਪਤਾ ਸੀ ਵੀ ਤੁਹਾਡਾ ਮਨ ਬੜਾ ਦੁਖਣਾ, ਤਾਂ ਹੀ ਮੈਂ ਉਹਨਾਂ ਨੂੰ ਲੈ ਕੇ ਤੁਰ ਪਈ ਸੀ ਨਾ ਛੇਤੀ, ਵੀ ਐਵੇਂ ਤੁਸੀਂ ਨਾ ਕਿਤੇ ਦਿਲ ਤੇ ਕੋਈ ਗੱਲ ਲਾ ਲਿਓ।
ਆਹੋ ਚੱਲ ਇਹ ਤੇ ਤੂੰ ਚੰਗਾ ਕੀਤਾ ਈ ਓ।
ਆਹੋ, ਹੁਣ ਨਾ ਤੁਸੀਂ ਵੀਰ ਨੂੰ ਨਾ ਗੱਲ ਦੱਸਿਓ ਐਵੇਂ, ਫਿਰ ਮੇਰੇ ਤੇ ਵੀਰ ਵਿੱਚ ਵੀ ਫੁੱਟ ਪਊ।
ਆਹ।
ਨਾਲੇ ਤੁਹਾਨੂੰ ਪਤਾ ਜਵਾਈ ਭਾਈ ਵੀ ਤੇ ਫਿਰ ਬੰਦਾ ਬੁਰਾ ਬਣੇ ਸਹੁਰਿਆਂ 'ਚ ਤੇ ਬੁਰਾ ਹੀ ਲੱਗਦਾ ਵਾ।
ਆਹੋ, ਇਹ ਤੇ ਗੱਲ ਤੇਰੀ ਠੀਕ ਆ। ਚੱਲ ਕੋਈ ਗੱਲ ਨਹੀਂ ਆ, ਜੋ ਹੋ ਗਿਆ ਸੋ ਹੋ ਗਿਆ, ਮਿੱਟੀ ਪਾ ਹੁਣ ਗੱਲ ਤੇ।
ਆਹੋ, ਨਹੀਂ ਤੁਸੀਂ ਚੱਲ ਦੂਜੀ ਭਾਬੀ ਨੂੰ ਨਾ ਦੱਸਿਓ, ਤੁਹਾਡੇ ਤੇ ਮੇਰੇ 'ਚ ਹੀ ਗੱਲ ਰਵੇ, ਇੱਥੇ ਹੀ ਨੱਪ ਦਿਓ ਗੱਲ ਨੂੰ ਇਹਨੂੰ।
ਅੱਛਾ, ਤੇ ਉਹਨੇ ਨਹੀਂ ਕੋਈ ਗੱਲ ਕੀਤੀ ਓਦਾਂ?
ਨਹੀਂ, ਉਹ ਉਹ ਤਾਂ ਉਹਨਾਂ ਨੇ ਕੀ ਕਹਿਣਾ, ਉਹਨਾਂ ਨੇ ਤਾਂ ਨਹੀਂ ਕੋਈ ਗੱਲ ਕੀਤੀ, ਪਰ ਚਲੋ।
ਅੱਛਾ ਅੱਛਾ। ਨਹੀਂ ਠੀਕ ਆ, ਚੰਗੀ ਆ ਵਿਚਾਰੀ ਉਹ ਵੀ ਕਿ।
ਆਹੋ, ਵੀ ਨਹੀਂ ਆਪਣੀ ਥਾਂ ਸਹੀ।
ਹਾਂ।
ਚਲੋ ਮੈਨੂੰ ਤੁਹਾਨੂੰ ਮੈਂ ਦੱਸ ਕੇ ਨਾ ਮੇਰਾ ਜਿੱਦਾਂ ਨਾ ਮਨ ਦਾ ਬੋਝ ਜਿਹਾ ਹਲਕਾ ਹੀ ਹੋ ਗਿਆ।
ਚੱਲ ਵਧੀਆ ਕੀਤਾ ਈ ਓ ਤੂੰ ਮੇਰੇ ਨਾਲ ਗੱਲ ਕੀਤੀ, ਨਹੀਂ ਤੇ ਜੇ ਮੈਂ ਨਾ ਤੈਨੂੰ ਫੋਨ ਕਰਦੀ ਤੇ ਇਹਦਾ ਮਤਲਬ ਤੂੰ ਮੈਨੂੰ ਦੱਸਣਾ ਹੀ ਨਹੀਂ ਸੀ।
ਮੈਂ ਤੇ ਅੰਦਰੋਂ ਅੰਦਰ ਹੀ ਆਪਣੇ ਆਪ ਨੂੰ ਝੂਰਨ ਡਈ, ਹਾਏ ਰੱਬਾ ਕਿੱਦਾਂ ਗੱਲ ਹੋ ਗਈ, ਕਿੱਦਾਂ ਉਹਨਾਂ ਨੂੰ ਜੇ ਪਤਾ ਲੱਗ ਗਿਆ ਕੀ ਮੇਰੇ ਵੱਲੋਂ ਸੋਚਣਗੇ ਉਹ।
ਨਹੀਂ ਚੱਲ ਸੋਚਣਾ ਕੀ ਹੁੰਦਾ, ਵੇਖੋ ਇੱਕ ਭੈਣ ਭਰਾ ਦੇ ਨਾਲ ਗੱਲ ਕਰ ਲੈਂਦੇ ਆ ਤੇ ਬੰਦੇ ਦਾ ਬੋਝ ਹਲਕਾ ਹੋ ਜਾਂਦਾ ਆ ਹਨਾ।
ਹਾਂ ਨਹੀਂ, ਓਦਾਂ ਮੈਂ ਸਮਝਾਤਾ ਸੀ ਭਾਬੀ ਨੂੰ ਵੀ ਕਿ ਚਲੋ ਮੈਂ ਕਿਹਾ ਹੁਣ ਜਿਹੜੇ ਪਹਿਲੇ ਸੂਟ ਉਹ ਹੰਢਾ ਲਓ, ਗਾਂਹ ਤੋਂ ਮੈਂ ਕਿਹਾ ਚੱਲ ਧਿਆਨ ਰੱਖਿਓ ਥੋੜੇ, ਮੈਂ ਕਿਹਾ ਆਪਣੇ ਹਿਸਾਬ ਨਾਲ ਸੂਟ ਸਵਾ ਲਿਓ।
ਆਹੋ ਚੱਲ ਵਧੀਆ ਕੀਤਾ ਈ, ਇੰਨਾ ਕੀ ਦੱਸ ਗਈ। ਤੈਨੂੰ ਪਤਾ ਆਂਢ ਗੁਆਂਢ ਬੜੇ ਗੱਲਾਂ ਕਰਦੇ ਆ ਲੋਕੀ, ਆਪਣੇ ਤੇ ਚੱਲ ਕੀ ਕਹਿਣਾ ਹੁੰਦਾ ਆ, ਲੋਕਾਂ ਵੱਲ ਵੇਖਣਾ ਪੈਂਦਾ ਆ, ਤੈਨੂੰ ਪਤਾ ਕਿਸੇ ਦਾ ਮੂੰਹ ਥੋੜਾ ਫੜ ਲੈਣਾ ਵਾ।
ਆਹ ਆਹੋ, ਮੈਨੂੰ ਪਤਾ, ਫਿਰ ਤਾਂ ਸੁਣਨੀਆਂ ਤੇ ਭਾਬੀ ਜੀ ਤੁਹਾਨੂੰ ਹੀ ਪੈਣੀਆਂ, ਹੁਣ ਤੁਸੀਂ ਘਰ ਤੇ ਤੁਹਾਨੂੰ ਹੀ ਸੁਣਨੀਆਂ ਪੈਣੀਆਂ।
ਉਹ ਗੱਲ ਆ ਨਾ। ਚੱਲ ਕੋਈ ਗੱਲ ਨਹੀਂ।
ਮੈਂ ਤੇ ਘੜੀ ਪਲ ਆਊਂ ਹੋ ਕੇ ਫੇਰ ਚੱਲ ਜੂ।
ਹਾਂ ਚੱਲ ਕੋਈ ਗੱਲ ਨਹੀਂ ਹੈਂ।
ਹਾਂ ਚਲੋ ਠੀਕ ਆ ਫਿਰ ਭਾਬੀ ਜੀ।
ਚੰਗਾ ਚੰਗਾ।
ਹਾਂ ਚੰਗਾ।
ਬੇੜਾ ਹੀ ਗਰਕ ਹੋ ਜੇ ਕਿਤੇ ਤੇਰਾ ਇਹੋ ਜਿਹੀ ਕਲੈਣੀਏ ਜੀਏ, ਤੂੰ ਵੀ ਉਹਦੇ ਵਰਗੀ ਕਰ ਛੜੀ ਓ। ਦੱਸ ਤੇਰਾ ਪ੍ਰਾਹੁਣਾ ਇੰਨੀ ਵਧੀਆ ਸੋਚ ਸੋਚਣ ਡਿਆ ਸੀ ਵੀ ਤੈਨੂੰ ਕੀ ਲੜਨ ਡਿਆ ਸੀ ਜੇ ਉਹ ਕੁੜੀ ਲੈ ਜਾਂਦਾ ਤੇ ਮਹਾ ਸਾਡੇ ਕੋਲੋਂ ਬੋਝ ਲੱਥਣਾ ਸੀ। ਸਿਆਪਾ ਹੀ ਹੋ ਜੇ ਕਿਤੇ ਤੇਰਾ ਵੀ। ਆਹ ਇਹ ਤੇ ਆਪ ਪਛਤਾਉਂਦੀ ਹੋਣੀ ਆ ਵੀ ਜੇ ਮੈਂ ਕੁੜੀ ਲੈ ਗਈ ਤੇ ਮੈਂ ਕਾਹਨੂੰ ਖਰਚਾ ਕਰਨਾ ਵਾ, ਅਸੀਂ ਜੋ ਹੈਗੇ ਆ ਇੱਥੇ ਵਿਹਲੇ, ਲੋਕਾਂ ਦੀਆਂ ਅਸੀਂ ਕਰੀ ਜਾਈਏ, ਲੋਕਾਂ ਦੇ ਖਰਚਾ ਕਰੀ ਜਾਓ, ਇਹਨਾਂ ਨੇ ਕਿੱਡਾ ਕੁ ਸਾਡਾ ਮੁੱਲ ਪਾਉਣਾ ਵਾ।
ਮੈਂ ਤੇ ਐਵੇਂ ਪਛਤਾਉਣ ਡਈ ਆ, ਇਹਦੇ ਨਾਲੋਂ ਚੰਗਾ ਤੇ ਕਿਤੇ ਮੇਰੇ ਨਾਲ ਗੱਲ ਕਰ ਲੈਂਦਾ ਨਾ ਭਾਈਆ, ਮੈਂ ਤੇ ਇੱਕ ਦੀ ਬਜਾਏ ਦੋਨੇ ਤੋਰ ਦੇਣੀਆਂ ਸੀ ਨਾਲ, ਤੇ ਦੋਵੇਂ ਹੀ ਲੈ ਜਾ ਭਰਾਵਾ, ਇੱਕ ਨੂੰ ਕੀ ਕਰਨਾ ਸੀ ਇੱਥੇ। ਆ ਹੁਣ ਆਏਗਾ ਨਾ ਕਿਤੇ, ਹੁਣ ਇਹਦੇ ਨਾਲ ਆਨੀ ਬਾਨੀ ਗੱਲ ਕਰੂੰਗੀ। ਇਹਨੇ ਤਾਂ ਗੱਲ ਕਰਾਉਣੀ ਨਹੀਂ ਮੇਰੀ, ਤੇ ਨਾ ਹੀ ਆ ਮੀਸਣੀ ਜਿਹੀ ਨੇ ਕੁਛ ਦੱਸਣਾ ਹੁੰਦਾ ਵਾ। ਵੇਖਾਂ ਹੁਣ ਇਹਦੇ ਵੱਲ ਜਾ ਕੇ, ਇਹਨੂੰ ਕਵਾਂ ਕੋਈ ਸਬਜ਼ੀ ਭਾਜੀ ਧਰ ਲਾ, ਵਿਹਲੀ ਬੈਠੀ ਹੋਣੀ ਆ ਉੱਥੇ।
ਚੱਲ ਕੱਪੜੇ ਤੇ ਗਏ ਆ ਧੁੱਪ, ਇਹ ਹੈ ਕਿ ਹੁਣ ਪੈਂਦੀ ਧੁੱਪ ਜਿਹੜੀ ਨਾ ਸੁੱਕ ਜਾਣਗੇ। ਸਵਖਤੇ ਕੱਪੜਿਆਂ ਦਾ ਕੰਮ ਨਿਬੜ ਜਾਣਾ ਤਾਂ ਬਾਕੀ ਟੈਨਸ਼ਨ ਮੁੱਕ ਜਾਂਦੀ ਹੈ ਸਾਰੀ।
ਮੈਡਮ ਜੀ,
ਹਾਂਜੀ ਦੀਦੀ।
ਜੇ ਹਾਂ ਕੱਪੜਿਆਂ ਦਾ ਕੰਮ ਨਿਬੜ ਗਿਆ ਏ ਤੇ ਹੋਰ ਕੋਈ ਕੰਮ ਕਰੋਗੇ ਕਿ ਨਹੀਂ? ਚਾਰ ਵਜੇ ਦਾ ਤੈਨੂੰ ਅਲਾਰਮ ਲਾ ਕੇ ਠਾਲੇ ਦਾ ਆ ਤੇ ਹਜੇ ਤੱਕ ਤੇਰੇ ਕੋਲ ਕੱਪੜੇ ਹੀ ਧੋਤੇ ਗਏ ਆ ਇਕੱਲੇ, ਜਾਂ ਪੌੜੀਆਂ ਹੂੰ ਜਾਈਆਂ, ਹੋਰ ਤੇ ਤੂੰ ਕੋਈ ਕੰਮ ਵੀ ਨਹੀਂ ਕੀਤਾ। ਤੈਨੂੰ ਚੰਗਾ ਭਲਾ ਪਤਾ ਵੀ ਮਸ਼ੀਨ ਲੱਗਣੀ ਅੱਜ ਤੇ ਬੰਦਿਆਂ ਨੇ ਆ ਜਾਣਾ, ਉਹਨਾਂ ਨੇ ਵੀ ਰੋਟੀ ਪਾਣੀ ਖਾਣਾ ਵਾ। ਉਹ ਬੰਦਾ ਸਬਜ਼ੀ ਦਾਲ ਤੇਲ ਪਹਿਲਾਂ ਤਿਆਰ ਕਰਦਾ ਵਾ, ਇੰਨਾ ਨੀ ਤੈਨੂੰ ਪਤਾ ਹੈਗਾ ਵੀ ਪਹਿਲਾਂ ਢਿੱਡ 'ਚ ਕੁਛ ਪਾਏਂਗੀ ਤੇ ਫੇਰ ਹੀ ਕੰਮ ਹੋਣਾ ਆ। ਤੂੰ ਪਹਿਲਾਂ ਹੋਰ ਹੀ ਕੰਮ ਕਰਦੀ ਰਹਿੰਦੀ ਆ।
ਦੀਦੀ ਕੱਪੜੇ ਬੜੇ ਧੋਣ ਵਾਲੇ ਸੀ, ਤੁਹਾਨੂੰ ਪਤਾ ਕੱਪੜੇ ਵੀ ਬੜੇ ਹੋਏ ਸੀ ਧੋਣ ਵਾਲੇ ਤੇ ਵਰਦੀ ਵੁਰਦੀ ਵੀ ਧੋਣ ਵਾਲੀ, ਤੇ ਮੈਂ ਦਿਨੇ ਜਦਾਨ ਮਸ਼ੀਨ ਵਾਲੇ ਡੈ ਪਏ ਨਾ ਤੇ ਦਿਨੇ ਟਾਈਮ ਨਹੀਂ ਲੱਗਣਾ, ਵਰਦੀ ਵੁਰਦੀ ਧੋਤੀ ਉਹ ਨੂਰ ਉਹਨਾਂ ਦੀ ਸੁੱਕ ਜੂਗੀ। ਬਸ ਕੱਪੜੇ ਧੁੱਪ ਗਏ, ਚਾਹ ਬਣਾਈ ਆ ਮੈਂ, ਆਟਾ ਗੁੱਝਾ, ਸਿਰਫ ਫੁਲਕੇ ਬਣਾਉਣੇ ਆ। ਤੁਸੀਂ ਫੁਲਕੇ ਬਣਾ ਲਓ ਹਾਂ ਤੇ ਮੈਂ ਕੋਈ ਹੋਰ ਕੰਮ ਵੇਖ ਲੈਨੀ ਆ।
ਮੇਰੇ ਕੋਲ ਨੀ ਫੁਲਕੇ ਪੱਕਣੇ ਹੈਗੇ, ਮੇਰੇ ਅੱਗੇ ਧੋਣ ਤੇ ਪਿੱਤ ਬੜੀ ਨਿਕਲੀ ਆ। ਹੁਣ ਤੇਰਾ ਕੀ ਇਰਾਦਾ ਮੈਂ ਗਰਮੀ 'ਚ ਫੇਰ ਉੱਥੇ ਫੁਲਕੇ ਲਾਉਣ ਡੈ ਪਾਂ? ਤੇ ਮੇਰੀ ਧੋਣ ਗਾਲ ਛੱਡ ਏਦਾਂ ਹੀ ਚੰਗਾ। ਹਜੇ ਉਹ ਭੜੋਲਾ ਕੱਢਣਾ ਅੰਦਰੋਂ, ਪਤਾ ਨੀ ਤੂੰ ਕਿਹੜਾ ਕੰਮ ਕਹਿਣ ਡਈ ਆ ਮੈਂ ਕਰ ਲਿਆ ਵਾ। ਤੈਨੂੰ ਮੈਂ ਕੱਲ ਹੀ ਕਿਹਾ ਸੀ ਵੀ ਭੜੋਲਾ ਟਾਈਮ ਨਾਲ ਬਾਹਰ ਕੱਢ ਲਈ, ਉਹਨੂੰ ਸਾਫ਼ ਕਰਕੇ ਤੇ ਉੱਤੇ ਰੰਗ ਵੀ ਮਾਰਨਾ ਆ। ਮੈਨੂੰ ਨੀ ਲੱਗਦਾ ਤੂੰ ਕੁਛ ਕੀਤਾ ਹੋਊਗਾ।
ਚੱਲ ਦੀਦੀ ਹਲੇ ਤਾਂ ਇੰਨਾ ਟਾਈਮ ਨਹੀਂ ਹੋਇਆ, ਫੁਲਕੇ ਹਲੇ ਕਿਹੜੀ ਇੰਨੀ ਭੁੱਖ ਹੈਗੀ ਆ। ਦਾਲ ਬਣ ਗਈ ਆ, ਸੀਟੀਆਂ ਦੋ ਵੱਜ ਗਈਆਂ ਤੇ ਦੋ ਹੋਰ ਵੱਜਣੀਆਂ ਵਾ। ਦਾਲ ਬਣੀ ਆ, ਸਿਰਫ ਫੁਲਕੇ ਲਾਉਣੇ ਆ ਨਾ। ਤੇ ਮੈਂ ਇਦਾਂ ਕਰਦੀ ਹੁਣ ਕੱਪੜੇ ਮੇਰੇ ਧੋ ਗਏ, ਮੈਂ ਪਹਿਲਾਂ ਭੜੋਲਾ ਬਾਹਰ ਕੱਢ ਲੈਂਦੀ, ਭੜੋਲੇ ਦਾ ਕੰਮ ਜ਼ਰੂਰੀ ਆ, ਰੋਟੀਆਂ ਤਾਂ ਦਸ ਮਿੰਟ ਠਹਿਰ ਕੇ ਵੀ ਲੱਥ ਜਾਣਗੀਆਂ। ਤੇ ਭੜੋਲੇ ਨੂੰ ਮੈਂ ਰੰਗ ਕਰ ਲੈਂਦੀ ਆ ਤੇ ਚੱਲ ਇਹ ਹੋ ਜਾਊਗਾ।
ਤੇ ਜਿਹੜੀ ਦਾਲ ਧਰੀ ਆ ਉਹਨੂੰ ਖੋਲ ਕੇ ਵੇਖਿਆ ਵੀ ਹੈਗਾ ਆ?
ਨਹੀਂ
ਵੇਖ ਕਿੱਦਾਂ ਸੀਟੀਆਂ ਤੇ ਸੀਟੀਆਂ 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 ਵੱਜੀ ਜਾਣ ਡੀਆਂ, ਮੈਨੂੰ ਲੱਗਦਾ ਦਾਲ ਚੋਂ ਉਹੀ ਪਾਣੀ ਮੁੱਕ ਗਿਆ ਆ।
ਦੀਦੀ ਪਾਣੀ
ਤੇ ਗੈਸ ਗੂਸ ਤੇ ਏਦਾਂ ਹੀ ਫੂਕ ਛੱਡਣੀ ਆ। ਤੈਨੂੰ ਬੜੀ ਵਾਰੀ ਕਿਹਾ ਮੈਂ ਵੀ ਚੁੱਲ੍ਹੇ ਤੇ ਕੰਮ ਕਰਿਆ ਕਰ। ਨਹੀਂ ਉਹ ਚੁੱਲ੍ਹਾ ਕਾਹਦੇ ਵਾਸਤੇ ਬਣਾਇਆ ਵਾ?
ਹੈ ਤੇ ਸਹੀ ਦੀਦੀ, ਪਰ ਤੁਹਾਨੂੰ ਪਤਾ ਕਿ ਸਵੇਰੇ ਸਵੇਰੇ ਸੀ ਤੇ ਮੈਂ ਜੇ ਅੱਗ ਅੱਗ ਬਾਲਣ ਵੱਲ ਹੋ ਗਈ ਨਾ ਤੇ ਕਿੰਨਾ ਕੁ ਕਰੂੰਗੀ, ਕੱਪੜਿਆਂ ਦੀ ਵੀ ਪੰਡ ਧੋਣ ਵਾਲੀ। ਹੁਣ ਜੇ ਦਾਲ ਨੂੰ ਲੇਟ ਹੋ ਜਾਂਦੀ ਨਾ ਤੇ ਫਿਰ ਤੁਹਾਨੂੰ ਪਤਾ ਰੋਟੀ ਪਾਣੀ ਬਾਹਰੋਂ ਦੇ ਬੰਦੇ ਉੱਪਰੋਂ ਨਾ ਰੋਟੀ ਪਾਣੀ ਤੇ ਖਾਣਾ ਸੀ ਨਾ।
ਆ ਦਾਲ ਨੂੰ ਮੈਨੂੰ ਲੱਗਦਾ ਲੇਟ ਕੀ ਹੋਣਾ, ਦਾਲ ਵੈਸੇ ਕੁੱਕਰ ਛੱਤ ਨਾਲ ਵੱਜਣਾ ਜਾ ਕੇ। ਉਧਰ ਵੇਖ ਕੀ ਵੰਡਿਆ ਜਾ ਕੇ, ਜਾ ਵੇਖ ਲੈ ਜਾ ਕੇ ਹੁਣ, ਹਜੇ ਵੀ ਮੇਰੇ ਸਿਰ ਤੇ ਹੀ ਖਲੋਤੀ ਆ। ਕਿੱਦਾਂ ਡੇਲੇ ਜੇ ਕੱਢ ਕੱਢ ਕੇ ਵੇਖੀ ਜਾਣ ਡਈ ਆ। ਇਹਨੂੰ ਇੰਨਾ ਨਹੀਂ ਪਤਾ ਹੈਗਾ ਵੀ ਮੈਂ ਚਾਰ ਵਜੇ ਦੀ ਉੱਠੀ ਆ, ਇਹ ਵੇਲੇ ਨੂੰ ਬੰਦਾ ਸਾਰਾ ਕੰਮ ਕਰ ਲੈਂਦਾ ਵਾ। ਉੱਤੋਂ ਅੱਠ ਵੱਜ ਗਏ ਆ, ਹਜੇ ਤੱਕ ਇਹਦੇ ਕੋਲ ਭੜੋਲਾ ਨਹੀਂ ਬਾਹਰ ਨਿਕਲਿਆ ਹੈਗਾ।
ਇੰਨਾ ਟਾਈਮ ਹੀ ਇਹਦੇ ਕੋਲ ਸਵੇਰ ਦਾ, ਬੰਦਾ ਪੁੱਛੇ ਤੂੰ ਅੱਗ ਬਾਲ ਤੇ ਉੱਥੇ ਰੋਟੀਆਂ ਲਾ, ਨਾਲੇ ਉੱਥੇ ਦਾਲ ਸਬਜ਼ੀ ਧਰ, ਪਰ ਨਾ, ਇਹ ਵੀ ਸੌਖੀ ਭਾਲਦੀ ਆ ਵੀ ਅੰਦਰ ਬਹਿ ਕੇ ਮੈਂ ਗੈਸ ਤੇ ਸਾਰੇ ਕੰਮ ਕਰੀ ਜਾਵਾਂ। ਹੱਦ ਹੀ ਹੋ ਗਈ ਆ ਇਹਦੇ ਵਾਲੀ ਤੇ। ਜਿੱਦਾਂ ਇਹਨੂੰ ਤੇ ਮੈਂ ਕਹਿੰਦੀ ਪੈਨਸ਼ਨ ਚੰਗੀ ਮੋਟੀ ਲੱਗੀ ਆ, ਕੰਮ ਨਹੀਂ ਨਾ ਇਹਨੂੰ ਕਰਨਾ ਪੈਂਦਾ ਬਾਹਰ ਜਾ ਕੇ। ਬੰਦਾ ਤੇਰੇ ਕੋਲ ਦਿਹਾੜੀਆਂ ਲਵਾਵੇ, ਤੈਨੂੰ ਲੱਗ ਪਤਾ ਜਾਵੇ ਵੀ ਪੈਸਾ ਬਣਦਾ ਕਿੱਦਾਂ ਆ। ਤੂੰ ਜੜ ਨਹੀਂ ਗਿੱਜੀ ਆ ਸਵੇਰ ਦੀ, ਬਸ ਇੰਨਾ ਤੇ ਸਾਬਣ ਕਸਾਈ ਜਾਣ ਡਈ ਆ, ਖੱਫਣ ਹੀ ਧੋਣ ਲੱਗੀ ਆ, ਮਿੰਟੋ ਮਿੰਟ ਰਗੜੀ ਜਾਵਾਂ ਰਗੜੀ ਜਾਵਾਂ, ਪਤਾ ਨਹੀਂ ਕਿੱਡੀ ਕੁ ਜਾਨ ਕੱਢ ਲੈਣੀ ਇਹਨੇ ਕੱਪੜਿਆਂ ਚੋਂ। ਆ ਵੇਖਾਂ ਕੀ ਹਾਲ ਬਣਾਇਆ ਇਹਨੇ ਕੱਪੜਿਆਂ ਦਾ, ਧੋ ਧੋ ਕੇ ਬੁਰਸ਼ ਮਾਰ ਮਾਰ ਕੇ ਨਾ ਇਹਨੇ ਕੱਪੜਿਆਂ ਦੀ ਮੱਤ ਹੀ ਮਾਰ ਛੱਡੀ ਆ। ਕੀ ਰੰਗ ਡਾਏ ਇਹਨੇ।
ਚੱਲ ਇਹ ਆ ਕਿ ਦਾਲ ਵੇਖੀ ਗਈ ਆ। ਗੱਲ ਵੀ ਸਹੀ ਆ, ਜੇ ਮੈਂ ਦਾਲ ਨਾ ਨਾ ਵੇਂਦੀ ਤੇ ਦਾਲ ਥੱਲੇ ਲੱਗ ਜਾਣੀ। ਪਾਣੀ ਵੇਖੇਗਾ ਹੁਣ ਪਤਾ ਲੱਗ ਗਿਆ ਵਾ। ਦੋ ਕੁ ਸੀਟੀਆਂ ਹੋਰ ਵੱਜ ਗਈਆਂ ਤੇ ਬਣ ਜਾਣੀ ਆ। ਆਟਾ ਵੀ ਗੁੱਝਾ ਵਾ, ਪਰ ਇਹ ਕਿ ਹੁਣ ਤੜਕਾ ਤੁੜਕਾ ਟਾਈਮ ਨਾਲ ਚੀਰਿਆ ਜਾਵੇ ਤਾਂ ਵੀ ਆ। ਹੁਣ ਮੈਨੂੰ ਇੰਨੀ ਟੈਨਸ਼ਨ ਪਈ ਹੈ ਨਾ, ਜੇ ਹੁਣੇ ਕਿਤੇ ਦਾਣਿਆਂ ਵਾਲੇ ਆ ਗਏ ਤੇ ਕਿੱਧਰ ਕਿੱਧਰ ਹੋਊਂਗੀ। ਹਾਏ, ਹਲੇ ਭੜੋਲੇ ਨੂੰ ਵੀ ਰੰਗ ਕਰਨ ਵਾਲਾ ਵਾ। ਦੀਦੀ ਨੇ ਇਹ ਵੀ ਨੀ ਨਾ ਕਹਿਣਾ ਕਿ ਦਾਣੇ ਦੋ ਦਿਨ ਠਹਿਰ ਕੇ ਪਾ ਲਈਏ, ਉਹਨੇ ਕਹਿਣਾ ਭੜੋਲੇ ਨੂੰ ਹੁਣੇ ਹੀ ਰੰਗ ਕਰ। ਛੇ ਛੇਤੀ ਪੰਮ ਇੱਧਰੋਂ ਕੰਮ ਨਿਬੇੜ ਲਾ, ਇੱਧਰੋਂ ਨਿਬੜਿਆ ਹੋਊਗਾ ਤੇ ਫਿਰ ਤੂੰ ਦਾਣਿਆਂ ਵੱਲ ਹੋਣ ਵਾਲੀ ਬਣੇਗੀ। ਦਾਣੇ ਤਾਂ ਸਭ ਤੋਂ ਜ਼ਰੂਰੀ ਸਾਂਭਣੇ ਆ, ਇਹੀ ਤਾਂ ਸਾਲ ਭਰ ਖਾਣੇ ਹੁੰਦੇ ਆ, ਤੇ ਜੇ ਇਹਨਾਂ ਨੂੰ ਨਾ ਸਵਾਦ ਨਾ ਵੇਖਿਆ ਗਿਆ ਤਾਂ ਕੀ ਕਰੂੰਗੀ। ਨਹੀਂ ਤੇ ਇੱਦਾਂ ਕਰਦੀ ਆ, ਤੜਕਾ ਚੀਰ ਕੇ ਨਾ ਤੇ ਭੜੋਲੇ ਨੂੰ ਰੰਗ ਕਰਕੇ ਤੇ ਭੜੋਲਾ ਧੁੱਪੇ ਰੱਖ ਦਿੰਦੀ ਆ, ਤੇ ਦਾਣੇ ਠੰਡੇ ਹੋਣਗੇ ਨਾ ਤੇ ਫਿਰ ਤੇ ਦਾਣੇ ਠੰਡੇ ਹੋਣਗੇ ਨਾ ਤੇ ਫੇਰ ਹੀ ਪਾਉਣੇ ਆ। ਦੀਦੀ ਨੂੰ ਕਹਿ ਦੂੰ, ਦੀਦੀ ਇੱਕ ਦੋ ਦਿਨ ਦਾਣੇ ਠੰਡੇ ਹੋ ਲੈਣ ਦਿਓ, ਅੱਗੇ ਵੀ ਗਰਮ ਗਰਮ ਪਾਏ ਤੇ ਖਰਾਬ ਹੋ ਗਏ ਸੀ। ਰੰਗ ਕਰ ਦਿੰਦੀ ਆ ਭੜੋਲੇ ਨੂੰ, ਬਾਕੀ ਬਾਅਦ ਚ ਵੇਖੀ ਜਾਂਦੀ ਆ। ਇੱਕ ਤਾਂ ਨਾ ਛੇ ਛੇਤੀ ਮੇਰੇ ਕੋਲ ਕੋਈ ਕੰਮ ਵੀ ਨਹੀਂ ਨਿਬੜਦਾ।
ਕਾਲੀ ਕਾਲੀ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ। ਚਲੋ ਆ ਭਾਈ ਦੀ ਨਾ ਖੇਡਦੇ ਆ। ਉਹਨੇ ਅੱਗ ਚ ਮਾਰਤਾ ਵਾ। ਮੈਂ ਆਪਣੀ ਮੰਮਾ ਨੂੰ ਦੱਸਣ ਚੱਲੀ। ਅੱਜ ਆਪਾਂ ਤੇਰੀ ਮੰਮਾ ਕੋ ਡਰਦੇ, ਮੈਂ ਵੀ ਆਪਣੀ ਮੰਮਾ ਨੂੰ ਦੱਸਣਾ। ਮੈਂ ਕਹਿਣਾ ਇਹ ਨਾ ਆਪ ਡੰਡਾ ਮਾਰ ਕੇ ਤੇ ਸਾਨੂੰ ਕਹਿੰਦੀ ਆ। ਜਾ ਨਾ ਚੱਲ ਨਾਸਰ ਜੀ, ਆਪਣੀ ਮੰਮਾ ਨੂੰ ਦੱਸਣ ਚੱਲੀ। ਆ ਜਾ, ਆਪਾਂ ਚੱਲੀਏ ਖੇਡੀਏ। ਕਿ ਕਾਲੀ ਕਾਲੀ ਦੀ ਪੱਗ।
ਰੰਗ ਤੇ ਸਾਰਾ ਹੋ ਹੀ ਗਿਆ ਵਾ। ਚੱਲ ਇਹ ਆ ਕਿ ਰੰਗ ਦੀ ਟੈਨਸ਼ਨ ਮੈਨੂੰ ਮੁੱਕ ਗਈ ਆ। ਅੱਜ ਮੌਸਮ ਵੀ ਇਦਾਂ ਦਾ ਹੋਇਆ ਕਿ ਭੜੋਲਾ ਨਾ ਛੇਤੀ ਰੰਗ ਨਹੀਂ ਸੁੱਕਣਾ। ਮੈਂ ਤਾਂ ਕਦੇ ਰੰਗ ਵੀ ਨਹੀਂ ਕੀਤਾ ਤੇ ਕਿੱਦਾਂ ਪੂੰਝੇ ਜਿਹੇ ਲੱਗ ਗਏ ਆ। ਚੱਲ ਰੰਗ ਤੋਂ ਬਿਨਾਂ ਵੀ ਬੜਾ ਬੁਰਾ ਲੱਗਣ ਡਿਆ ਸੀ, ਜੇ ਰੰਗ ਨਾ ਨਾ ਹੋਇਆ ਹੁੰਦਾ ਤੇ ਬਹੁਤ ਬੁਰਾ ਲੱਗਣਾ ਸੀ। ਇਹ ਆ ਕਿ ਚੱਲ ਦਾਣੇ ਵੀ ਰੱਖੇ ਸੋਹਣੇ ਲੱਗਣਗੇ ਇਹ 'ਚ।
ਕੀ ਹੋਇਆ ਵਾ ਪੁੱਤ?
ਮੰਮਾ, ਪਤਾ ਨਹੀਂ ਕੀ ਹੋਇਆ ਵਾ।
ਕੀ ਹੋਇਆ ਵਾ ਅੱਖ ਨੂੰ? ਹੈ ਤੂੰ ਤੇ ਬਾਹਰ ਖੇਡਣ ਡਈ ਸੀ ਨੀਤ ਹੋਣਾਂ ਦੇ ਨਾਲ, ਕੀ ਕੀ ਹੋ ਗਿਆ ਵਾ ਅੱਖ ਨੂੰ?
ਮੰਮਾ, ਨੀਤ ਨੇ ਮੇਰਾ ਡੰਡਾ ਮਾਰਤਾ।
ਹਾਏ, ਅੱਖ 'ਚ ਡੰਡਾ ਵੱਜ ਗਿਆ ਵਾ?
ਹਮ, ਨੀਤ ਨੇ ਮੇਰੇ ਨਾਲ ਡੰਡਾ ਮਾਰਿਆ ਸੀ।
ਕਿੱਦਾਂ ਵੱਜ ਗਿਆ, ਕੀ ਹੋਇਆ ਸੀ? ਤੇ ਕੋਈ ਨਹੀਂ ਪੁੱਤ, ਤੂੰ ਵੀ ਬੜੀ ਸ਼ੈਤਾਨੀ ਕਰਦੀ ਆ ਨਾ, ਤੈਨੂੰ ਪਤਾ ਮੈਂ ਵੀ ਰੰਗ ਕਰਨ ਡਈ ਆ, ਆਹੀ ਟਾਈਮ ਪੁੱਤ ਕੰਮ ਦਾ ਵਾ, ਹੁਣ ਤੂੰ ਵਿੱਚੇ ਆ ਗਈ, ਨੀਤ ਨੇ ਮੈਨੂੰ ਡੰਡਾ ਮਾਰਿਆ ਵਾ। ਲਿਆ ਫੂਕ ਮਾਰ ਦਿੰਨੇ, ਠੀਕ ਹੋ ਜਾਣਾ ਵਾ।
ਮੰਮਾ, ਨਹੀਂ, ਤੂੰ ਯਾਰ ਵਾਰੀ ਉਹਨੂੰ ਨਿਆਣੀ ਸਮਝ ਲੈਂਦੇ, ਅੱਜ ਤੁਸੀਂ ਉਹਨੂੰ ਕਹਿ ਕੇ ਰੋ।
ਪੁੱਤ ਮੈਂ ਕੀ ਉਹਨੂੰ ਕਵਾਂ, ਤੈਨੂੰ ਪਤਾ ਕੰਮ ਦਾ ਟਾਈਮ ਆ, ਮਸਾਂ ਕੰਮ ਨਿਬੜਦਾ ਵਾ, ਕੀ ਉਹਨੂੰ ਕਵਾਂ?
ਮੰਮਾ, ਮੈਨੂੰ ਨਹੀਂ ਪਤਾ, ਹੁਣੇ ਅਜੇ ਕਹੋ।
ਕੀ ਕਹਿ ਕੇ ਆਵਾਂ ਨੀਤ ਨੂੰ? ਤੁਸੀਂ ਤਾਂ ਨਿਆਣੀਆਂ ਹੀ ਆ, ਤੁਸੀਂ ਤੇ ਫੇਰ ਲੜ ਕੇ ਇੱਕੋ ਜਿਹੀਆਂ ਹੋ ਜਾਣੀਆਂ ਤੇ ਪੁੱਤ ਸਾਰੇ ਵੱਡੇ ਬੁਰੇ ਬਣ ਜਾਂਦੇ ਆ। ਨਾ ਕਰ ਮੇਰਾ ਪੁੱਤ।
ਮੰਮਾ, ਨਹੀਂ, ਕਹਿ ਗਏ ਆ, ਉਹ ਹਰ ਵਾਰੀ ਹਰ ਵਾਰੀ ਉਹ ਮੇਰੇ ਮਾਰਦੀ ਆ।
ਕੁਛ ਨਹੀਂ ਹਾਲ, ਇਹਨੇ ਤਾਂ ਮੈਨੂੰ ਰੰਗ ਵੀ ਨਹੀਂ ਕਰਨ ਦੇਣਾ। ਚਲ ਆ, ਮੈਂ ਪਹਿਲਾਂ ਤੈਨੂੰ ਉਹਦੇ ਨਾਲ ਆਰੇ ਲਾ ਕੇ ਆਵਾਂ। ਤੁਸੀਂ ਲੜਦੀਆਂ ਵੀ ਆ ਤੇ ਰਹਿਣਾ ਵੀ ਤੁਸੀਂ ਇਕੱਠੀਆਂ ਨਹੀਂ ਆ। ਚਲ ਆ ਪੁੱਤ, ਨੀਤ ਹੋਣੇ ਤੇ ਹੈ ਨਹੀਂ ਆ ਇੱਥੇ, ਤੇ ਕੌਣ ਤੈਨੂੰ ਸਤਾਉਣ ਡਿਆ ਵਾ?
ਮੰਮਾ, ਮੈਨੂੰ ਨਹੀਂ ਪਤਾ, ਉਹ ਵੇਖੋ ਕਰੋ ਮੈਂ ਗੱਲ।
ਹੁਣ ਮੈਂ ਕੀ ਪੁੱਤ ਉਹਨਾਂ ਨੂੰ ਕਵਾਂ, ਨਿਆਣੀਆਂ ਵੇ ਆਪਣੇ ਬੂਹੇ ਗਾੜੀ ਖੇਡਣ ਡਈਆਂ ਵਾ, ਤੇ ਉਹਨਾਂ ਕਹਿਣਾ ਜੋਤ ਆਪਣੀ ਮੰਮਾ ਨੂੰ ਲੈ ਕੇ ਆ ਗਈ ਆ।
ਮੰਮਾ, ਕੋਈ ਨਹੀਂ, ਤੁਸੀਂ ਅੱਜ ਉਹਨਾਂ ਨੂੰ ਕਰੋ ਹੀ ਕਰੋ ਗੱਲ।
ਚੱਲ ਮੈਂ ਕਰਦੀ ਆ ਗੱਲ, ਪਰ ਪੁੱਤ ਇਦਾਂ ਲੜੀਦਾ ਨਹੀਂ ਹੋਈਦਾ, ਜਿਹੜੇ ਲੜਦੇ ਆ ਨਾ ਉਹ ਗੰਦੇ ਬੱਚੇ ਹੁੰਦੇ ਆ। ਚੰਗਾ, ਬਸ ਉਹਨਾਂ ਦੇ ਨਾਲ ਖੇਡਣਾ ਵਾ, ਉਹ ਵੀ ਤੇਰੀ ਭੈਣ ਵਾ ਵੱਡੀ, ਠੀਕ ਵਾ? ਚਲ ਆ, ਮੈਂ ਤੈਨੂੰ ਆਰੇ ਲਾਉਣੀ ਆ। ਚਲ ਆ ਮੇਰਾ ਪੁੱਤ, ਆ ਜਾ। ਨੀਤ ਪੁੱਤ, ਤੁਸੀਂ ਇਹਨੂੰ ਕਿਉਂ ਨਹੀਂ ਖਿਡਾਉਣ ਡੀਆਂ, ਕਿਉਂ ਡਈਆਂ ਸਤਾਉਣ?
ਆਂਟੀ ਜੀ, ਇਹ ਵੀ ਸਾਡੇ ਨਾਲ ਲੜਦੀ ਆ।
ਪੁੱਤ ਇਹ ਤੁਹਾਡੇ ਨਾਲ ਕਾਹਦਾ ਲੜਦੀ ਆ? ਵੀ ਤੁਹਾਡੀ ਨਿੱਕੀ ਭੈਣ ਵਾ, ਵੇਲਾ ਅੱਖ ਆਖਣ ਡਈ ਕਿ ਮੇਰੇ ਅੱਖ 'ਚ ਤੀਲਾ ਵੱਜ ਗਿਆ ਵਾ।
ਆਂਟੀ ਜੀ, ਮੈਂ ਨਹੀਂ ਮਾਰਿਆ।
ਤੂੰ ਇਹਨੇ ਮਾਰਿਆ ਪੁੱਤ ਨਾ, ਤੁਸੀਂ ਇਹਨੂੰ ਵੀ ਨਾਲ ਖਿਡਾਓ, ਇਹ ਨਿਆਣੀ ਆ।
ਆਂਟੀ ਜੀ, ਆਪਾਂ ਨਹੀਂ ਕਢਾਉਣਾ ਹੁਣ ਇਹਨੂੰ, ਇਹ ਸਾਡੇ ਨਾਲ ਲੜਦੀ, ਫੇਰ ਆਪਾਂ ਇਹਦੇ ਨਾਲ ਲੜਦੀਆਂ।
ਉਹ ਵੇਲਾ ਉਹ ਵੀ ਨਾ ਮੂੰਹ ਰੋਣ ਵਾਲਾ ਕਰ ਲਿਆ, ਉਹ ਵੀ ਰੋਣ ਡਈ ਆ। ਜੇ ਤੁਸੀਂ ਤਿੰਨੇ ਜਣੀਆਂ ਆਪਸ 'ਚ ਖੇਡੋ ਤੇ ਪੁੱਤ ਤੁਸੀਂ ਕਿਹੜੀਆਂ ਜ਼ਿਆਦੀਆਂ ਜਾਣੀਆਂ ਈ ਓ, ਤੁਸੀਂ ਏਦਾਂ ਕਰਨ ਡਈਆਂ ਈ। ਹੁਣ ਨੂਰ ਵਾ ਤੇ ਉਹ ਤੇ ਵੱਡੀ ਦੀਦੀ ਆ, ਉਹ ਤੈਨੂੰ ਪਤਾ ਆਰੇ ਲੱਗੀ ਰਹਿੰਦੀ ਘਰ ਦੇ ਕੰਮ 'ਚ, ਇਹ ਰੋਂਦੀ ਇਹ ਰਹਿੰਦੀ ਵੀ ਨਹੀਂ ਆ ਤੁਹਾਡੇ ਤੋਂ ਬਿਨਾਂ। ਮੈਂ ਨੀਤ ਉਹਨਾਂ ਦੇ ਨਾਲ ਹੀ ਖੇਡਣਾ ਵਾ।
ਆਂਟੀ ਜੀ ਨੂੰ ਕਹਿ ਲੜਿਆ ਨਾ ਕਰ, ਹੁਣ ਨਹੀਂ ਆਪਾਂ ਖਿਡਾਉਣਾ।
ਚਲ ਪੁੱਤ ਨਹੀਂ ਲੜਦੀ ਤੁਹਾਡੇ ਨਾਲ, ਪਤਾ ਤੁਸੀਂ ਆਰੇ ਲਾਓਗੇ ਨਾ, ਤੁਹਾਡੇ ਤੋਂ ਬਿਨਾਂ ਰਹਿੰਦੀ ਵੀ ਨਹੀਂ ਆ ਘਰ, ਇੱਕ ਮਿੰਟ ਨਹੀਂ ਖਲੋਂਦੀ, ਤੇ ਸਾਰਾ ਕੰਮ ਪਿਆ ਵਾ, ਨਾਲੇ ਤੁਸੀਂ ਤੇ ਸਵੇਰੇ ਸਵੇਰੇ ਖੇਡਣ ਡੈ ਪਈਆਂ ਈ ਓ।
ਠੀਕ। ਆਂਟੀ ਜੀ, ਫਿਰ ਆਪਾਂ ਘਰ ਵੀ ਕੀ ਕਰਨਾ, ਆਪਾਂ ਖੇਡ ਲਈਏ, ਆਪਾਂ ਸੋਚਿਆ।
ਚੱਲ ਕੋਈ ਗੱਲ ਨਹੀਂ, ਖੇਡੋ ਬਹੁ, ਲੜਿਓ ਨਾ ਚੰਗਾ, ਤਿੰਨੇ ਭੈਣਾਂ ਤੁਸੀਂ ਖੇਡੋ ਮੇਰਾ ਪੁੱਤ। ਜੇ ਤੁਸੀਂ ਲੜੋਗੀਆਂ ਤੇ ਫਿਰ ਉਹ ਕੀ ਕਰੂਗੀ? ਉਹ ਝੱਟ ਰੋ ਕੇ ਮੇਰੇ ਵੱਲ ਆਉਂਦੀ ਆ ਪੁੱਤ।
ਆਂਟੀ ਜੀ, ਫਿਰ ਇਹਨੂੰ ਵੀ ਸਮਝਾ ਦਿਓ, ਇਹ ਸਾਡੇ ਨਾਲ ਨਾ ਲੜੇ।
ਚੱਲ ਕੋਈ ਗੱਲ ਨਹੀਂ, ਹੁਣ ਘੜੀ ਖੇਡ ਲਓ, ਜਦੋਂ ਧੁੱਪ ਚੜ ਜੂਗੀ ਨਾ ਫਿਰ ਅੰਦਰ ਹੋ ਜਾਓ ਜਾਂ ਸਾਡੇ ਉਧਰ ਘਰ ਆ ਜਿਓ।
ਠੀਕ।
ਠੀਕ ਹੈ ਪੁੱਤ, ਧੁੱਪੇ ਨਾ ਇੱਥੇ ਬਾਹਰ ਕੱਢਿਓ, ਬੜੀ ਗਰਮੀ ਆ, ਤੇ ਉੱਥੇ ਆ ਜਾਓ ਘਰ ਤੇ ਉੱਥੇ ਪੱਖੇ ਥੱਲੇ ਖੇਡ ਲਿਓ।
ਠੀਕ। ਠੀਕ।
ਚੱਲ ਖੇਡੋ ਮੇਰਾ ਪੁੱਤ, ਖੇਡ ਲਓ।
ਮੈਂ ਕਹਿੰਦੀ।
ਇੱਧਰ ਵੱਲ ਵੇਖਾਂ ਹਾਂ ਪਹਿਲਾਂ, ਕਿੱਡੀ ਸ਼ਰਮ ਲਾਈ ਦੀ ਆ। ਉਹ ਤੁਸੀਂ ਸੁੱਤੇ ਹੀ ਰਹਿਣਾ ਵਾ? ਓਏ ਉੱਠ ਜਾਓ ਬਾਬਾ, ਟਾਈਮ ਕਿੰਨਾ ਹੋ ਗਿਆ ਵਾ। ਇੱਕ ਤੇ ਨਾ ਇਸ ਘਰ ਦੇ ਵਿੱਚ ਸੁਣਦਾ ਹੀ ਕੋਈ ਨਹੀਂ ਹੈਗਾ ਮੇਰੀ। ਅੱਗੇ ਉਹਦੇ ਨਾਲ ਇੰਨਾ ਮੱਥਾ ਮਾਰ ਕੇ ਆਈ ਆ, ਹੁਣ ਇੱਥੇ ਤੁਸੀਂ ਨਹੀਂ ਉੱਠਣ ਡੇ ਹੈਗੇ। ਤੁਹਾਨੂੰ ਚੰਗਾ ਭਲਾ ਪਤਾ ਵੀ ਮਸ਼ੀਨ ਲੱਗਣੀ ਆ ਤੇ ਬੰਦਾ ਬਾਹਰ ਅੰਦਰ ਵੀ ਨਿਕਲ ਕੇ ਟਰਾਲੀ ਟਰੂਲੀ ਦਾ ਕੋਈ ਇੰਤਜ਼ਾਮ ਕਰਦਾ ਆ।
ਉਹ ਬਾਬਾ, ਮੈਂ ਅੱਧੀ ਰਾਤ ਅੱਗੇ ਆਇਆ ਪਾਣੀ ਲਾਉਂਦਾ, ਉਹ ਸਾਰੀ ਰਾਤ ਮੱਛਰ ਲੜਦਾ ਰਿਹਾ, ਮੈਨੂੰ ਮਾਂ ਮਾਂ ਨੀਂਦ ਪਈ ਸੀ ਤੇ ਮੈਂ ਕਿਹਾ ਚੱਲ ਸੌਣਾ ਘੜੀ। ਸਵੇਰੇ ਮਨੇਰੇ ਪਾਇਆ ਨੀਂਦ ਆਈ ਮੈਨੂੰ ਪੰਜ ਵਜੇ ਜਾ ਕੇ, ਤੇ ਮਹਾ ਮਹਾ ਮੇਰੀ ਨੀਂਦ ਪੂਰੀ ਹੋਣ ਦੀ ਤੇ ਤੂੰ ਆ ਕੇ ਠਾਲਤਾ ਵਾ। ਬਾਕੀ ਮਸ਼ੀਨ ਤੇ ਆਉਣੀ ਆ ਬਾਰਾਂ ਵਜੇ, ਹੁਣੇ ਆ ਕੇ ਮੇਰੀ ਜਾਨ ਖਾਣ ਲੱਗੀ ਨਾਲੇ।
ਨਹੀਂ, ਮੇਰੀ ਗੱਲ ਸੁਣੋ, ਏਦਾਂ ਉੱਡ ਉੱਡ ਕੇ ਪੈਣਾ ਆ ਨਾ, ਜੇ ਨਹੀਂ ਨਾ ਕੰਮ ਹੁੰਦਾ ਹੈਗਾ ਤੇ ਚੁੱਪ ਕਰਕੇ ਤੇ ਪੈਲੀ ਠੇਕੇ ਤੇ ਚਾੜ ਦੋ। ਤੇ ਤੁਹਾਨੂੰ ਨਹੀਂ ਪਤਾ ਹੈਗਾ ਦੱਸ? ਪਤਾ ਨਹੀਂ ਤੁਸੀਂ ਕਰਦੇ ਕੀ ਆ। ਆਪਣੇ ਟਾਈਮ ਨਾਲ ਕੰਮ ਨੂੰ ਸਾਂਭੀਏ ਤੇ ਬੰਦਾ ਦਾਣਾ ਫੱਕਾ ਵੇਖਦਾ ਆਪਣਾ, ਬੰਦਾ ਭੜੋਲਿਆਂ 'ਚ ਪਾਉਣ ਵਾਲਾ ਬਣਦਾ ਆ। ਉਤੋਂ ਹਨੇਰੀ ਝੱਖੜ ਤੇ ਹੋਣ ਡਿਆ ਆ, ਤੁਹਾਨੂੰ ਇਹ ਵੀ ਨਹੀਂ ਪਤਾ ਲੱਗਦਾ ਹੈਗਾ ਵੀ ਜਾ ਕੇ ਬੰਦਾ ਮਸ਼ੀਨ ਵਾਲੇ ਵੱਲ ਫੇਰਾ ਮਾਰਦਾ ਵਾ। ਆਪਣੇ ਆਪ ਤਾਂ ਨਹੀਂ ਉਹਨਾਂ ਨੇ ਆ ਜਾਣਾ ਵੀ ਸਰਦਾਰ ਸੁੱਤਾ ਹੈ ਘਰ ਤੇ ਚਲੋ ਉਹਦੀ ਪੈਲੀ 'ਚ ਚੱਲੀਏ, ਵੱਢੀਏ ਕਣਕ ਜਾ ਕੇ। ਮਗਰ ਮਗਰ ਤੁਰਨਾ ਪੈਂਦਾ ਲੋਕਾਂ ਦੇ।
ਉਹ ਬਸ ਕਰ ਭਰਾ, ਬਸ ਕਰ, ਐਵੇਂ ਸਿਰ ਖਾਈ ਜਾਣ ਦੀ ਵਾਧੂ ਦਾ। ਚੱਲਿਆ ਮੈਂ। ਆਹੋ।
ਚੱਲਿਆ ਮੈਂ ਆ। ਨਹੀਂ ਨਾ ਹੁੰਦਾ ਕੰਮ ਤੇ ਚੁੱਪ ਕਰਕੇ ਤੇ ਪੈਲੀ ਠੇਕੇ ਤੇ ਦੇ ਦੋ। ਸਾਡੇ ਕੋਲ ਰੋਜ਼ ਰੋਜ਼ ਕਿਚ ਕਿਚ ਨਹੀਂ ਹੁੰਦੀ ਹੈਗੀ। ਇੱਕ ਉਹ ਮੇਰਾ ਇੰਨਾ ਦਿਮਾਗ ਚੱਟਦੀ ਰਹਿੰਦੀ ਆ, ਇੱਕ ਤੁਸੀਂ ਹੋ ਇੱਧਰ, ਤੁਸੀਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ। ਮਾੜੀ ਜੀ ਤੁਹਾਨੂੰ ਗੱਲ ਕਰ ਦੋ, ਉਸੇ ਵੇਲੇ ਮੈਂ ਚੱਲਿਆ। ਤੁਸੀਂ ਤੇ ਕੰਨੀ ਕਤਰਾ ਕੇ ਚੱਲ ਜਾਂਦੇ ਹੋ, ਮੈਂ ਕਿੱਥੇ ਜਾਵਾਂ? ਮੈਂ ਕਿਹੜੇ ਢੱਠੇ ਖੂਹ ਚ ਪੰਪਾ ਕੇ ਮਰਾਂ, ਮੈਨੂੰ ਵੀ ਦੱਸ ਦੋ।
ਤੂੰ ਬਣਾ ਕੇ ਰਿਆ ਰੱਖਿਆ ਕਰ ਉਹਦੇ ਨਾਲ, ਤੂੰ ਵੀ ਤਾਂ ਹਰ ਟਾਈਮ ਲੜਦੀ ਰਹਿੰਦੀ ਉਹਦੇ ਨਾਲ, ਜਿੱਦਾਂ ਮੇਰੇ ਨਾਲ ਡਈ ਨੇ ਬੋਲ ਬੁਲਾ ਕਰਨਾ।
ਨਹੀਂ, ਕੀ ਲੜਨ ਡਈ ਆ ਮੈਂ?
ਆਹੋ।
ਤੁਹਾਨੂੰ ਤੇ ਕੰਮ ਵੱਲੋਂ ਕਹੋ ਤੇ ਤੁਹਾਨੂੰ ਲੜਾਈ ਲੱਗਦੀ ਆ। ਕੰਮ ਵੱਲੋਂ ਹੀ ਕਿਹਾ, ਤੁਹਾਨੂੰ ਕੀ ਕਹਿਤਾ ਮੈਂ?
ਉਹ ਵੱਢੀ ਜਾਂਦੀ ਕਣਕ, ਬਾਰਾਂ ਵਜੇ ਆਉਣਾ ਵਾ ਉਹਨੇ, ਚੱਲਿਆ ਵਾ ਨਾਲੇ।
ਵੇਖ ਲੈਣੀ ਭਲਾ ਮੈਂ, ਜੇ ਨਾ ਬਾਰਾਂ ਵਜੇ ਆਇਆ ਨਾ ਤੇ ਫਿਰ ਵੇਖਦੇ ਰਹੋ।
ਇਹ ਵੀ ਸੁੱਤਾ ਵੇਖਣੇ ਸਰਾਣ।
ਅਗਲੇ ਨੇ ਹੋਰ ਕੋਈ ਜਾ ਕੇ ਕੰਮ ਕਰਨ ਦਾ ਆਪਣਾ, ਤੁਹਾਡੇ ਵੱਲ ਥੋੜਾ ਵੇਖਣਾ ਉਹਨੇ, ਤੁਹਾਨੂੰ ਉਡੀਕਦੇ ਰਹਿਣਾ ਵਾ ਇੱਥੇ। ਹੱਦ ਹੀ ਹੋ ਗਈ ਆ ਕਿ ਇਹਨਾਂ ਨੂੰ ਉਂਤਰਾ ਕਹਿ ਕਹਿ ਕੇ ਕਹਿ ਕਹਿ ਕੇ ਕੰਮ ਕਰਾਉਣੇ ਪੈਂਦੇ ਆ। ਮੇਰੇ ਤਾਂ ਸੱਚੀ ਇਹਨਾਂ ਨੇ ਨਾ ਸਿਰ ਪੀੜ ਲਾ ਛੱਡੀ ਆ। ਮੈਨੂੰ ਲੱਗਦਾ ਉਹੀ ਇਹਨਾਂ ਨੇ ਮੈਨੂੰ ਖਰੇ ਅਟੈਕ ਕਰਾ ਦੇਣਾ ਆ। ਉੱਤੋਂ ਇੰਨੀ ਗਰਮੀ ਆ, ਨਾ ਕਿਤੇ ਬੰਦਾ ਘਰ ਦੇ ਵਿੱਚ ਬੱਤੀ ਚੱਜ ਨਾਲ ਆਉਂਦੀ ਜਿਹੜਾ ਅੰਦਰ ਬਹਿ ਰਵੇ। ਸਾਰੀ ਦੁਪਹਿਰ ਮੈਨੂੰ ਵੀ ਉੱਥੇ ਬਹਿਣਾ ਪੈਂਦਾ ਆ। ਅੰਤਰਾ ਦਰਖਤਾਂ ਥੱਲੇ ਬੈਠੇ ਰਹੋ ਠੰਡੀ ਹਵਾ ਵੇਖਣ। ਇਹਨਾਂ ਵਰਗੇ ਰਮਾਨ ਨਾਲ ਅੰਦਰ ਗਰਮੀ ਦੇ ਵਿੱਚ ਵੀ ਆ ਕੰਬਲ ਤਾਣ ਕੇ ਪਿਆ ਰਹਿੰਦਾ ਈ ਉਹ। ਪਤਾ ਨਹੀਂ ਇਹਦਾ ਵੀ ਕੀ ਹਾਲ ਆ, ਕੁੱਖ ਨਹੀਂ ਹਾਲ ਇਹਦਾ ਵੀ। ਐਡੀ ਮੋਟੀ ਚਾਦਰ ਈ ਉਹ ਤੇ ਇੰਨੀ ਗਰਮੀ ਦੇ ਵਿੱਚ ਲੈ ਕੇ ਪਿਆ ਇਹ ਦੱਸ। ਆਹ ਬੰਦਾ ਟਾਈਮ ਨਾਲ ਉੱਠਦਾ ਆ, ਆਪਣਾ ਕੰਮਕਾਰ ਵੇਖਦਾ ਆ। ਉਹ ਜਿਹੜੀ ਟਾਈਮ ਨਾਲ ਉੱਠੀ ਸੀ ਉਹਨੇ ਕਿਹੜਾ ਪੂੜੀਆਂ ਪਾਤੀਆਂ ਆ, ਉਹ ਵੀ ਏਦਾਂ ਹੀ ਆ, ਜੱਲਿਆਂ ਵਾਂਗੂ ਉੱਧਰ ਉੱਧਰ ਹੀ ਤੁਰੀ ਫਿਰਨ ਡਈ ਆ। ਨਾ ਇਹਨੂੰ ਕੋਈ ਕੰਮ ਦਾ ਪਤਾ ਨਾ ਕਾਰ ਦਾ। ਮੈਨੂੰ ਹੀ ਇਹਦੇ ਨਾਲ ਲੱਗਣਾ ਪੈਣਾ, ਫੇਰ ਹੀ ਇਹਨੇ ਨੇਪਰੇ ਚਾੜਨਾ, ਇਹਨੇ ਤੇ ਇੱਥੇ ਏਦਾਂ ਪਈ ਰਹਿਣਾ ਆ।
ਸਵੇਰ ਤੋਂ ਸ਼ਾਮਾਂ ਪੈ ਗਈਆਂ ਵਾ ਤੇ ਭਾਜੀ ਮੰਡੀ ਗਏ ਤੇ ਹਾਲੇ ਤੱਕ ਨਹੀਂ ਆਏ। ਹੁਣ ਤਾਂ ਕਹਿੰਦੇ ਕਿ ਦਾਣੇ ਟਾਈਮ ਨਾਲ ਤੋਲ ਜਾਂਦੇ ਆ, ਬੜਾ ਟਾਈਮ ਲੰਘਾਤਾ ਵਾ।
ਮੈਨੂੰ ਲੱਗਦਾ ਐਰਕਾ ਭਾਜੀ ਮੰਡੀਓਂ ਹੀ ਕਣਕ ਲੈ ਕੇ ਆਉਣਗੇ। ਅੱਗੇ ਤੇ ਨੂਰ ਦਾ ਪਿਓ ਨਾ ਪੈਲੀ ਚੋਂ ਦਾਣੇ ਲਵਾ ਲੈਂਦਾ ਹੁੰਦਾ ਸੀ ਤੇ ਲਵਾ ਵੀ ਕਿੰਨੇ ਛੇ ਸੱਤ ਕੁਇੰਟਲ ਲੈਂਦਾ ਸੀ। ਐਰਕਾ ਪਤਾ ਨਹੀਂ ਹੁਣ ਕੀ ਕਰਦੇ ਆ ਕੀ ਨਹੀਂ ਕਰਦੇ। ਦੀ ਤੇ ਸਵੇਰੇ ਇਹੀ ਕਹਿਣ ਡਈ ਭਾਜੀ ਨੂੰ ਕਿ ਦੋ ਤਿੰਨ ਕੁਇੰਟਲ ਹੀ ਦਾਣੇ ਬਹੁਤ ਵੀ ਕਿੰਨੇ ਛੇ ਸੱਤ ਕੁਇੰਟਲ ਲੈਂਦਾ ਸੀ। ਐਰਕਾ ਪਤਾ ਨਹੀਂ ਹੁਣ ਕੀ ਕਰਦੇ ਆ ਕੀ ਨਹੀਂ ਕਰਦੇ। ਦੀ ਤੇ ਸਵੇਰੇ ਇਹੀ ਕਹਿਣ ਡਈ ਭਾਜੀ ਨੂੰ ਕਿ ਦੋ ਤਿੰਨ ਕੁਇੰਟਲ ਹੀ ਦਾਣੇ ਬਹੁਤ ਵਾ ਤੇ ਸੁੱਖ ਨਾਲ ਪੰਜ ਸੱਤ ਜੀਅ ਦੋ ਤਿੰਨ ਕੁਇੰਟਲ ਦਾਣੇ ਕੀ ਕਰਨਗੇ। ਪਰ ਚੱਲ ਵੇਖੋ, ਕੀ ਪਤਾ ਭਾਜੀ ਉੱਥੋਂ ਲੈ ਹੀ ਆਉਣ ਦਾਣੇ ਤੇ ਨਾਲੇ ਪੀਣ ਕਰਾ ਲਿਆਉਣਗੇ, ਸਾਫ਼ ਹੋਣਗੇ ਦਾਣੇ ਤਾਂ ਵਧੀਆ ਰਹਿੰਦੇ ਆ। ਪਰ ਬੜਾ ਟਾਈਮ ਲਾਤਾ ਭਾਜੀ ਨੇ, ਆਏ ਨਹੀਂ। ਦੀਦੀ ਨੇ ਫੋਨ ਵੀ ਨਹੀਂ ਲੱਗਦਾ ਕੀਤਾ ਭਾਜੀ ਨੂੰ। ਨੂਰ।
ਮੰਮਾ, ਕੀ ਹੋਇਆ ਤੁਸੀਂ ਇੱਥੇ ਬੈਠੇ ਜੇ?
ਪੁੱਤ, ਮੈਂ ਤਾਂ ਉੱਦਾਂ ਬੈਠੀ ਆ ਤੇ ਕਾਲਸ ਦਾ ਵੇਲਾ ਵਾ ਨਾ ਤੇ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ। ਆ ਪਹਿਲਾ ਟਾਈਮ ਆ ਪੁੱਤ ਇੱਦਾਂ ਵਾਢੀ ਆ ਨਾ ਤੇ ਪਹਿਲਾ ਟਾਈਮ ਆ ਕਿ ਜਿਹੜਾ ਤੇਰਾ ਡੈਡੀ ਨਹੀਂ ਆ ਸਾਡੇ ਵਿੱਚ, ਨਹੀਂ ਤੇ ਅੱਗੇ ਝੱਟ ਦਾਣੇ ਦਾਣੇ ਪਹਿਲਾਂ ਬਾਅਦ ਚ ਮੰਡੀ ਜਾਂਦੇ, ਪਹਿਲਾਂ ਘਰ ਖਾਣ ਨੂੰ ਆ ਜਾਂਦਾ ਹੁੰਦਾ। ਵੇਖਿਆ ਸਮੋਸੇ ਠੰਡੇ ਕਿੰਨਾ ਕੁਛ ਲਿਆਉਂਦੇ ਹੁੰਦੇ ਸੀ।
ਹਾਂਜੀ।
ਚਲੋ ਉਹ ਤਾਂ ਚਲੋ ਖਾਣ ਦੀ ਕੋਈ ਗੱਲ ਨਹੀਂ ਹੁੰਦੀ, ਪਰ ਅੱਜ ਨਾ ਮਨ ਨਹੀਂ ਟਿਕਣ ਡਿਆ। ਅੱਜ ਬੜਾ ਹੋਰ ਤਰ੍ਹਾਂ ਹੋਣ ਡਿਆ ਵਾ ਕਿ ਜੇ ਇਹ ਹੁੰਦਾ ਨਾ ਤੇ ਅੱਜ ਨਾ ਪਤਾ ਨਹੀਂ ਕੀ ਦਿਲ ਨੂੰ ਨਾ ਖੋਜ ਹੀ ਪੈਣ ਡਈ ਆ।
ਮੰਮਾ, ਅੱਜ ਤੁਹਾਡਾ ਵੀ ਨੀ ਜੀਅ ਲੱਗਣ ਡਿਆ ਤੇ ਅੱਜ ਮੇਰਾ ਵੀ ਨੀ ਜੀਅ ਲੱਗਣ ਡਿਆ।
ਪੁੱਤ, ਤੇਰਾ ਕਾਹਤੋਂ ਨੀ ਲੱਗਣ ਡਿਆ ਜੀ?
ਮੰਮਾ, ਪਾਪਾ ਦੀ ਯਾਦ ਆਉਣ ਡਈ।
ਨਹੀਂ ਪੁੱਤ, ਏਦਾਂ ਥੋੜਾ ਕਰੀਦਾ ਆਵੇ, ਮੈਂ ਤੁਹਾਡੇ ਨਾਲ ਹੀ ਆ ਨਾ। ਉਹ ਤੇ ਇਹ ਮੈਂ ਸੋਚਣ ਡਈ ਕਿ ਚੱਲ ਹੁੰਦਾ ਨਾ ਬੜੀ ਰੌਣਕ ਜਿਹੀ ਹੁੰਦੀ, ਨਾਲੇ ਉਹ ਕਿਹੜਾ ਦੂਰ ਗਏ ਆ, ਸਾਡੇ ਕੋਲ ਹੀ ਆ। ਬਾਬੇ ਨੇ ਉਹਨਾਂ ਨੂੰ ਸਾਡੇ ਕੋਲ ਹੀ ਰੱਖਿਆ ਵਾ।
ਹਾਂਜੀ।
ਇਹ ਚੀਜ਼ਾਂ ਨਹੀਂ ਸੋਚਦੇ ਹੋਈ ਦੀਆਂ, ਠੀਕ ਵਾ ਨਾ? ਜੇ ਕੋਈ ਚੀਜ਼ ਖਾਣੀ ਹੁੰਦੀ ਤਾਂ ਮੈਨੂੰ ਦੱਸ ਦਿਓ ਕਿ ਆਹ ਚੀਜ਼ ਖਾਣੀ ਹੈ, ਠੀਕ ਹੈ?
ਠੀਕ।
ਨਾਲੇ ਤਾਊ ਤੁਹਾਡਾ ਗਿਆ ਨਾ ਮੰਡੀ, ਉਹਨੇ ਵੇਖੀ ਆਉਣ ਲੱਗਾ, ਨਾਲੇ ਦਾਣੇ ਲਿਆਉਣੇ ਤੇ ਨਾਲੇ ਖਾਣ ਨੂੰ ਵੀ ਲੈ ਆਉਣਾ। ਉਹਨਾਂ ਸਵੇਰੇ ਵੀ ਪੁੱਛਣ ਡੇ ਕਿ ਕੀ ਖਾਣਾ ਵਾ ਨੂਰ ਉਹਨਾਂ ਨੇ, ਤੇ ਮੈਂ ਤੁਸੀਂ ਸੁੱਤੇ ਗਏ ਤੇ ਭਾਜੀ ਮੁੜ ਗਏ ਫਿਰ ਅੰਦਰੋਂ, ਉਹਨੇ ਲੈ ਆਉਣਾ ਕੁਛ ਨਾ ਕੁਛ ਖਾਣ ਨੂੰ, ਠੀਕ ਹੈ? ਪੁੱਤ, ਏਦਾਂ ਨਹੀਂ ਸੋਚਦਾ ਹੋਈਦਾ ਤੇ ਨਾਲੇ ਚੌਵੀ ਘੰਟੇ ਨਾ ਮੇਰਾ ਪੁੱਤ ਏਦਾਂ ਦਾ ਮੂੰਹ ਕਰਦੇ ਆ ਵੀ ਮੈਂ ਤੇਰੇ ਕੋਲ ਹੀ ਆ ਨਾ, ਤੂੰ ਇਹ ਸੋਚ ਕੇ ਪਾਪਾ ਵੀ ਸਾਡੇ ਕੋਲ ਹੀ ਆ।